ਸ਼ਹੀਦ ਬਾਬਾ ਦੀਪ ਸਿੰਘ ਨੂੰ, ਜਿਨ੍ਹਾਂ ਨੇ ਹੱਥ ਦੇ ਵਿੱਚ ਖੰਡਾ ਲੈ ਕੇ ਬਿਨਾਂ ਸੀਸ ਤੋਂ ਦੁਸ਼ਮਣ ਨੂੰ ਜਿਹੜਾ ਮੂੰਹ ਤੋੜ ਜਵਾਬ ਦਿੱਤਾ ਸੀ। ਭਾਈ ਵਾਰਸਿਆ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਆਪ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਰਿਵਾਰ ਦਾ ਰਿਹਾ ਏ, ਤੇ ਅਸੀਂ ਅੱਜ ਸੰਘਰਸ਼ ਕਰਨ ਤੋਂ, ਸ਼ਹੀਦੀਆਂ ਦੇਣ ਤੋਂ ਪਿੱਛੇ ਨਾ ਹੋਈਏ। ਭਰਾਓ, ਸਰਕਾਰ ਪੂਰੀ ਤਰ੍ਹਾਂ ਚੜ੍ਹ ਕੇ ਆ ਰਹੀ ਏ। ਮੋਦੀ ਸਰਕਾਰ ਅਡਾਨੀਆਂ ਅੰਬਾਨੀਆਂ ਨਾਲ ਮਿਲ ਕੇ ਪੰਜਾਬ ਦੇ ਉੱਤੇ ਸੁਹਾਗਾ ਫੇਰਨ ਜਾ ਰਹੀ ਏ। ਵੀਰੋ, ਮੈਂ ਦੱਸ ਦੇਣਾ ਚਾਹੁੰਦਾ ਦੁਕਾਨਦਾਰ ਵੀਰਾਂ ਨੂੰ ਕਿ ਮਨ ਦੇ ਵਿੱਚ ਇਹ ਭੁਲੇਖਾ ਨਾ ਰੱਖਿਓ। ਆ ਤੁਹਾਡੇ ਸ਼ਹਿਰ ਦੇ ਵਿੱਚ ਜੰਡਿਆਲਾ ਗੁਰੂ ਦੇ ਵਿੱਚ ਡੀ ਮਾਰਟ ਜਿਹੜਾ ਉਹ ਖੜਾ ਕਰ ਦਿੱਤਾ। ਨਵੇਂ ਸਾਲ ਵਾਲੇ ਦਿਨ ਹੋ ਸਕਦਾ ਉਹ ਕੱਲ੍ਹ ਨੂੰ ਇਹਦਾ ਮਹੂਰਤ ਕਰ ਦੇਣ ਤੇ ਆ ਤੇ ਜੰਡਿਆਲਾ ਗੁਰੂ ਦੀ ਮਾਰਕੀਟ ਖੂਹ ਦੇ ਵਿੱਚ ਪੈ ਜਾਣੀ ਵੀਰੋ। ਆ ਕਰਦੇ ਆ ਡੰਗਰ ਵੱਛਾ ਸਾਰਿਆਂ ਨੇ ਰੱਖਿਆ ਵਾ। ਲੋੜ ਹੁੰਦੀ ਆ ਇੱਕ ਟਾਈਮ ਟੇਬਲ ਬਣਾਉਣ ਦੀ, ਲੋੜ ਹੁੰਦੀ ਆ ਇੱਕ ਸੋਚ ਬਣਾਉਣ ਦੀ। ਜਿੱਦਣ ਇਹ ਦੋਵੇਂ ਚੀਜ਼ਾਂ ਬਣ ਗਈਆਂ, ਤੁਸੀਂ ਆਪ ਮੁਹਾਰੇ ਨਿਕਲ ਕੇ ਇਹਨਾਂ ਬਾਰਡਰਾਂ ਦੇ ਉੱਤੇ ਜਾਓਗੇ। ਵੀਰੋ, ਜਾ ਕੇ ਵੇਖੋ ਖਨੌਰੀ ਸ਼ੰਭੂ ਬਾਰਡਰ ਤੇ।
ਜੀ ਕਾਮਰੇਡ ਜਹਾਂਗੀਰ।
ਅੱਜ ਜਿਹੜਾ ਪੰਜਾਬ ਬੰਦ ਦਾ ਸੱਦਾ ਦਿੱਤਾ ਗਿਆ, ਉਸ ਬਾਰੇ ਤੁਹਾਨੂੰ ਕੀ ਮੁਸ਼ਕਲ ਆ ਰਹੀ ਹੈ, ਕੀ ਕਹਿਣਾ ਚਾਹੋਗੇ ਉਸ ਬਾਰੇ?
ਸਾ- ਸਾਨੂੰ ਮੁਸ਼ਕਲ ਆ ਵੀ ਅਸੀਂ ਆਪਣੀਆਂ ਗੱਡੀਆਂ ਕਿਰਾਏ ਤੇ ਵਾਹੁੰਦੇ ਆ, ਗੱਡੀਆਂ ਅਸੀਂ ਕਿਰਾਏ ਤੇ ਵਾਹੁੰਦੇ, ਤਿੰਨ ਤਿੰਨ ਸੌ ਸਾਨੂੰ ਕਿਰਾਇਆ ਪੈਣ ਡਿਆ ਵਾ। ਤੇ ਜਦੋਂ ਸਵਾਰੀ ਹੋਊ ਤੇ ਅਸੀਂ ਸਾਡੇ ਕੋਲ ਜਿਹਦੇ ਕੋਲ ਬੰਦੇ ਕੋਲ ਗੱਡੀ ਲਿਆਂਦੀ, ਉਹਨੇ ਤੇ ਆਖਣਾ ਸਾਨੂੰ ਕਿਰਾਇਆ ਦਿਓ। ਜਦੋਂ ਮਜ਼ਦੂਰ ਨੂੰ ਕਿਰਾਇਆ ਨਾ ਉਹਨੂੰ ਗੱਡੀ ਦਾ ਦਿੱਤਾ ਗਿਆ, ਉਹਨੇ ਗੱਡੀ ਲਾ ਲੈਣੀ ਮਜ਼ਦੂਰ ਨੂੰ। ਇਹੋ ਜਿਹੇ ਬੰਦੇ ਸਾਡੇ ਵਰਗੇ ਹੈਗੇ ਆ ਜਿਨ੍ਹਾਂ ਨੂੰ ਕੋਈ ਦਿਹਾੜੀ ਨਹੀਂ ਖੜਦਾ। ਅਸੀਂ ਉਹ ਕਮਾਉਣਾ ਤੇ ਉਹ ਖਾਣਾ। ਤੇ ਮਜ਼ਦੂਰ ਦਾ ਕੰਮ ਹੋਵੇ, ਕੋਈ ਮਜ਼ਦੂਰ ਤੇ ਕੋਈ ਕੰਮ ਪੈ ਜਾਏ ਕਦੇ, ਕਿਸਾਨ ਨੇ ਕੁਝ ਨਹੀਂ ਆਖਣਾ, ਆਪਣੇ ਦੂਜੇ ਵਰਕਰ ਨੂੰ ਆਖੂ ਇਹਦੇ ਨਾਲ ਸਾਥ ਦੇ। ਉਹ ਵੀ ਨਹੀਂ ਸਾਥ ਦਿੰਦਾ ਵੀ ਇਹ ਮਜ਼ਦੂਰ ਵਾ, ਇਹਦਾ ਸਾਥ ਅਸੀਂ ਕੀ ਦੇਣਾ ਵਾ।
ਪਰ ਕਿਸਾਨ ਜਥੇਬੰਦੀਆਂ ਕਹਿੰਦੀਆਂ ਕਿ ਜਿਹੜੀ ਅਸੀਂ ਹੱਕ ਦੀ ਲੜਾਈ ਲੜਦੇ, ਉਹਦੇ ਵਿੱਚ ਸਾਡੇ ਨਾਲ ਮਜ਼ਦੂਰ ਜਥੇਬੰਦੀਆਂ ਵੀ ਨਾਲ ਆ। ਉਸ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਅਸੀਂ ਚਾਹੁੰਦੇ ਮਜ਼ਦੂਰਾਂ ਦੇ ਹੱਕ ਦੀ ਵੀ ਗੱਲ ਕਰਨ।
ਉਹ ਸਾਡੀਆਂ ਭੈਣਾਂ ਬੈਠੀਆਂ ਖਲੋਤੀਆਂ ਅੱਡੇ ਤੇ, ਉਹ ਚਵਾਰੀਆਂ ਮੇਰੇ ਨਾਲ ਕਿਤੇ ਮਹਾ ਆਈਆਂ, ਉਹਨਾਂ ਕੋਲ ਕਿਰਾਏ ਵਾਸਤੇ ਪੈਸੇ ਨਹੀਂ ਹੈਗੇ, ਚਾਰ ਚਾਰ ਸੌ ਦਿਹਾੜੀ ਲੈਣੀ, ਉਹ ਚਵਾਰੀਆਂ ਫੇਰ ਵਾਪਸ ਗਈਆਂ ਵਾ। ਉਹਨਾਂ ਦਾ ਦਿਲ ਕੀ ਚਾਹੁੰਦਾ ਹੋਊਗਾ ਵੀ ਇਹ ਰੈਲੀ ਸਾਨੂੰ ਪੰਜਾਬ ਬੰਦ ਚੰਗਾ ਵਾ ਤੇ ਮਾੜਾ ਵਾ? ਜਿਹਦੇ ਵਾਸਤੇ ਘਰ 'ਚ ਆਟਾ ਨਹੀਂ ਕੋਈ ਉਹਨੇ ਲਿਆ ਕੇ ਕਮਾਉਣਾ, ਉਹਦੇ ਵਾਸਤੇ ਤੇ ਮਾੜਾ ਹੀ ਆ।
ਪਰ ਕਿਸਾਨ ਕਹਿ ਰਿਹਾ ਵੀ ਅਸੀਂ ਤੁਹਾਡੇ ਵਾਸਤੇ ਵੀ ਬੈਠੇ ਹਾਂ, ਸਾਰੇ ਮਜ਼ਦੂਰਾਂ ਵਾਸਤੇ ਨਾਲ।
ਸਾਡੇ ਵਾਸਤੇ ਕਿਹੜਾ ਬੈਠਾ ਮਜ਼ਦੂਰ ਦੀ ਗੱਲ ਕਰਦਾ? ਦੱਸਣ, ਮੇਰੇ ਨਾਲ ਦੋ ਤਿੰਨ ਵਾਕਿਏ ਹੋਏ ਆ। ਮੈਂ ਜ਼ਿਲ੍ਹਾ ਤਹਿਸੀਲ ਕਮੇਟੀ ਦਾ ਪ੍ਰਧਾਨ ਵਾਂ। ਅਸੀਂ ਨਾਅਰੇਬਾਜ਼ੀ ਵੀ ਜਾਣਦੇ, ਕਿਸਾਨਾਂ ਦਾ ਵੀ ਅਸੀਂ ਕੰਮ ਕਰਦੇ ਆ। ਕੋਈ ਟਰਾਂਸਫਾਰਮ ਨਹੀਂ ਇੱਥੇ ਜਹਾਂਗੀਰ ਚੜਿਆ, ਅਸੀਂ ਨਾਅਰੇਬਾਜ਼ੀ ਕਰਕੇ ਟਰਾਂਸਫਾਰਮ ਚੜਾਇਆ। ਉਹ ਕਿਸਾਨ ਨੇ ਮੁੜ ਕੇ ਸਾਡੀ ਆਵਾਜ਼ ਹੀ ਨਹੀਂ ਪੁੱਛੀ ਵੀ ਮੇਰਾ ਟਰਾਂਸਫਾਰਮ ਚੜ ਗਿਆ ਵਾ, ਵੀ ਇਹਦਾ ਕੰਮ ਕਰੀਏ। ਵੀ ਤੈਨੂੰ ਬਿਜਲੀ ਦੇ ਕੰਮ ਦੇ ਵਿੱਚ ਮੈਂ ਲੱਗਾ ਸੀ ਗਿਆਰਾਂ ਹਜ਼ਾਰ ਲੈਣ ਤੇ, ਉਹਨਾਂ ਬਾਹਰ ਕੱਢਤਾ ਵੀ ਇਹ ਸਾਡੇ ਤਵੇ ਲਾਉਣ ਡਿਆ ਵਾ, ਇਹਨੂੰ ਕੰਮ ਨਹੀਂ ਦੇਣਾ ਬਿਜਲੀ ਦਾ, ਇਹ ਗਾਂਹ ਦੂਜਿਆਂ ਦਾ ਵੀ ਜੁਗਾੜ ਬੰਦ ਕਰੂਗਾ।
ਕੀ ਮੰਗ ਕਰਦੇ ਜੀ?
ਅਸੀਂ ਮੰਗ ਕਰਦਾ ਵੀ ਸਾਡੇ ਮਜ਼ਦੂਰਾਂ ਦਾ ਜਿਹੜਾ ਵਾ, ਸਾਡੇ ਵੀ ਉਹ ਖਰਚਾ ਵਰਚਾ ਸਾਡੇ ਪੀਪਿਆਂ 'ਚ ਆਟਾ ਪਾਉਣਾ ਤੇ ਅਸੀਂ ਵੀ ਤੁਹਾਡੇ ਨਾਲ ਸਾਥ ਦਈਏ। ਜਿੱਥੇ ਮਜ਼ਦੂਰ ਦਾ ਕੰਮ ਪੈਂਦਾ ਸਾਥ ਦੇਣ, ਉੱਥੇ ਅਸੀਂ ਖੁਦ ਬਾਂਹ ਨਾਲ ਬਾਂਹ ਜੋੜ ਕੇ ਨਾਲ ਲੜਾਂਗੇ ਹੱਕਾਂ ਨਾਲ।
ਚੱਲ ਗੁਰੂ।
ਜੀ, ਕੀ ਕਹਿਣਾ ਚਾਹੁੰਦੇ?
ਕਹਿਣਾ ਚਾਹੁੰਦੇ ਮਹਾਰਾਜ ਜੀ, ਗਰੀਬਾਂ ਲਈ ਆ ਆ ਮਾਲਕ ਮਕਾ- ਜਿਹਦੀ ਗੱਡੀ ਆ ਨਾ ਜੀ, ਉਹ ਆਂਦਾ ਗੱਡੀ ਚਲਾਓ ਨਾ ਚਲਾਓ, ਮੈਂ ਤਿੰਨ ਸੌ ਲੈਣਾ ਵਾ। ਗਰੀਬ ਘਰੋਂ ਨਿਕਲੂਗਾ ਤਾਂ ਕਮਾਊਗਾ। ਗਰੀਬ ਗਰੀਬ ਦਾ ਇੰਨਾ ਮੰਦਾ ਹਾਲ ਵਾ ਵੀ ਗਰੀਬ ਨੂੰ ਕੋਈ ਪੁੱਛਦਾ ਨਹੀਂ ਆ। ਗਰੀਬ ਦੀ ਕੱਖ ਨਹੀਂ ਹੈਗਾ ਵੀ ਗਰੀਬ ਗਰੀਬ ਮਰਦਾ ਹੀ ਜਾਂਦਾ ਵਾ, ਦਿਨੋਂ ਦਿਨ ਡਿੱਗਦਾ ਜਾਂਦਾ ਵਾ। ਗਰੀਬ ਲਈ ਕੱਖ ਨਹੀਂ ਹੈਗਾ। ਗਰੀਬ ਲਈ ਕ- ਇਹਨਾਂ ਆਪਣੇ ਕਲੀ ਰੱਖ ਲਏ ਫੈਸਲੇ, ਸਾਡੇ ਫੈਸਲੇ ਲਈ ਕੋਈ ਰੱਖਿਆ ਨਹੀਂ ਆ। ਸਾਡੇ ਲਈ ਫੈਸਲਾ ਕੀ ਰੱਖਿਆ ਵਾ? ਜੇ ਸਾਨੂੰ ਸਾਡੇ ਨਾਲ ਸਾਥ ਦੇਣ ਤਾਂ ਅਸੀਂ ਵੀ ਦਈਏ ਇਹਨਾਂ ਦਾ।
ਦੱਸੋ ਮਜ਼ਦੂਰ ਦਾ
ਮਜ਼ਦੂਰ ਕੀ ਕਰੇ? ਮਜ਼ਦੂਰ ਕਿਹੜੇ ਬਣੇ?
ਨਹੀਂ, ਪਰ ਪਰ ਅੱਜ ਜਿਹੜਾ ਪੰਜਾਬ ਬੰਦ ਹੈ ਤੇ ਸਾਰਿਆਂ ਨੇ, ਵਪਾਰੀ ਵਰਗ ਨੇ ਵੀ ਸਾਥ ਦਿੱਤਾ, ਮਜ਼ਦੂਰਾਂ ਨੇ ਵੀ ਸਾਥ ਦਿੱਤਾ, ਤੇ ਪਰ ਤੁਸੀਂ ਕਹਿੰਦੇ ਜੇ ਇਸ ਗੱਲ?
ਜਦੋਂ ਸਾਡੇ ਨਾਲ ਮਾਰੇ ਕਿਸੇ ਨੇ ਸ਼ੇਅਰ ਨਹੀਂ ਕੀਤਾ ਕੋਈ ਗੱਲ, ਕੋਈ ਗੱਲਬਾਤ ਸਾਡੇ ਨਾਲ ਨਹੀਂ ਹੋਈ ਵੀ। ਇਹਨਾਂ ਲੌਸਮਿੰਟਾਂ ਕੀਤੀਆਂ, ਲੌਸਮਿੰਟਾਂ ਆਪਣੇ ਲਈ ਕੀਤੀਆਂ, ਸਾਡੇ ਲਈ ਕੋਈ ਨਹੀਂ ਕੀਤੀ। ਹਾਂ, ਗਰੀਬ ਹੱਕ ਲਈ ਕੋਈ ਨਹੀਂ ਤੁਰਿਆ। ਹੁਣ ਬਾਲਮੀਕ ਚੌਂਕ ਕਿੰਨੇ ਖਲੋਤੇ ਆ? ਕੀ ਗੱਲ, ਉਹ ਸਾਥ ਨਹੀਂ ਦੇ ਸਕਦੇ ਇਹਨਾਂ ਦਾ? ਢਾਈ ਤਿੰਨ ਸੌ ਬੰਦਾ ਵਾ ਮਜ਼ਦੂਰ, ਰੋਜ਼ ਦਿਹਾੜੀ ਮੰਗਦਾ ਵਾ। ਇਹਨਾਂ ਲਈ ਕੁੱਖ ਨਹੀਂ ਆ, ਗਰੀਬ ਲਈ ਕੱਖ ਨਹੀਂ ਆ। ਗਰੀਬ ਮਰਦਾ ਕਹਿੰਦਾ ਦਿਨੋਂ ਦਿਨ ਭਾਜੀ, ਕੁਛ ਨਹੀਂ ਹੈਗਾ ਗਰੀਬ ਲਈ, ਬਸ ਇਸ ਤੋਂ ਵੱਧ ਕੁਛ ਨਹੀਂ ਆ। ਗਰੀਬ ਦਿਨੋਂ ਦਿਨ ਗਿਰਦਾ ਹੀ ਜਾਂਦਾ ਵਾ। ਗਰੀਬ ਦੇ ਕੁਛ ਨਹੀਂ ਸੋਚਦਾ, ਕੋਈ ਨਹੀਂ ਸੋਚਦਾ। ਹਾਂਜੀ।
ਸਰ, ਅੱਜ ਦਾ ਜਿਹੜਾ ਧਰਨਾ ਲਾਇਆ ਲਾਇਆ ਗਿਆ ਵਾ, ਕਿਸ ਮਕਸਦ ਦੇ ਵਿੱਚ ਅੱਜ ਜਿਹੜਾ ਧਰਨਾ ਲੱਗਾ?
ਬਿਲਕੁਲ ਜੀ, ਮੈਂ ਦਲਜੀਤ ਸਿੰਘ ਖਾਲਸਾ, ਭਾਰਤੀ ਕਿਸਾਨ ਯੂਨੀਅਨ ਏਕਤਾ, ਬਲਾਕ ਪ੍ਰਧਾਨ ਜੰਡਿਆਲਾ ਗੁਰੂ। ਸੋ ਅੱਜ ਦਾ ਜੋ ਇਹ ਧਰਨਾ ਲਾਇਆ ਗਿਆ, ਇਹ ਪੂਰੇ ਪੰਜਾਬ ਬੰਦ ਦੀ ਕਾਲ ਜਥੇਬੰਦੀਆਂ ਵੱਲੋਂ, ਦੋਵਾਂ ਫੋਰਮਾਂ ਵੱਲੋਂ ਦਿੱਤੀ ਗਈ ਸੀ, ਜਿਹਦੇ ਵਿੱਚ ਭਾਰੀ ਸਮਰਥਨ ਦੁਕਾਨਦਾਰ ਭਰਾਵਾਂ ਵੱਲੋਂ, ਭਾਵੇਂ ਉਹ ਵਪਾਰੀ ਨੇ ਸਬਜ਼ੀ ਮੰਡੀ ਦੇ, ਭਾਵੇਂ ਟਰਾਂਸਪੋਰਟਰ ਵੀਰ ਨੇ, ਭਾਰੀ ਸਮਰਥਨ ਜਿਹੜਾ ਉਹ ਦਿੱਤਾ ਗਿਆ ਪੰਜਾਬ ਬੰਦ ਦਾ।
ਸਰ, ਇਸ ਵਾਰ ਮਤਲਬ ਸ਼ਹਿਰਦਾਰਾਂ ਨੇ ਤੁਹਾਨੂੰ ਸਹਿਯੋਗ ਜ਼ਰੂਰ ਦਿੱਤਾ ਹੈ, ਪਰ ਵਿਰੋਧਤਾ ਵੀ ਉੱਥੇ ਦੇਖਣ ਨੂੰ ਬੜੀ ਸ਼ਹਿਰ ਦੇ ਵਿੱਚ ਮਿਲੀ ਆ ਕਿ ਸਾਡੇ ਜਿਹੜੇ ਕਾਰੋਬਾਰ ਬੰਦ ਕੀਤੇ ਜਾਂਦੇ ਆ, ਕਿਸਾਨਾਂ ਦੇ ਕਾਰੋਬਾਰ ਚਾਲੂ ਰਹਿੰਦੇ। ਕੀ ਕਹਿਣਾ ਚਾਹੋਗੇ?
ਵੇਖੋ ਜੀ, ਬੇਸ਼ੱਕ ਸਾਡਾ ਕੋਈ ਇਹ ਸ਼ੌਂਕ ਨਹੀਂ ਆ ਇਹਨਾਂ ਸੜਕਾਂ ਦੇ ਉੱਤੇ ਬਹਿਣਾ, ਪਰ ਜਦੋਂ ਸਾਡੇ ਸਬਰ ਦਾ ਜਵਾਬ ਜ਼ਬਰ ਦੇ ਨਾਲ ਦਿੱਤਾ ਜਾਂਦਾ ਸਰਕਾਰਾਂ ਵੱਲੋਂ, ਭਈ ਉਹ ਜਗਜੀਤ ਸਿੰਘ ਡੱਲੇਵਾਲ ਬਿਲਕੁਲ ਸ਼ਾਂਤਮਈ ਤਰੀਕੇ ਦੇ ਨਾਲ ਆਪਣਾ ਮਰਨ ਵਰਤ ਰੱਖ ਕੇ ਬੈਠੇ ਆ, ਪਰ ਅੱਜ ਵੀ ਸਰਕਾਰ ਜ਼ਬਰ ਕਰ ਰਹੀ ਆ। ਬੀਤੀ ਰਾਤ ਵੀ ਵੱਡੀ ਚਾਰ ਜਿਹੜੀ ਆ ਉਹ ਘੇਰਾਬੰਦੀ ਕੀਤੀ ਗਈ ਖਨੌਰੀ ਬਾਰਡਰ ਨੂੰ ਕਿ ਕਿਸੇ ਨਾ ਕਿਸੇ ਤਰ੍ਹਾਂ ਇਹਨਾਂ ਨੂੰ ਚੁੱਕ ਕੇ ਉੱਥੋਂ ਲੈ ਕੇ ਜਾਇਆ ਜਾ ਸਕੇ, ਪਰ ਉਹਨਾਂ ਦਾ ਇੱਕੋ ਹੀ ਇੱਕ ਸੁਪਨਾ ਵਾ ਕਿ ਜੇ ਮੇਰੀ ਮੌਤ ਹੋਊਗੀ ਤੇ ਖਨੌਰੀ ਬਾਰਡਰ ਦੇ ਵਿੱਚ ਰਹਿ ਕੇ ਇਸ ਸੰਗਤ ਦੇ ਵਿੱਚ ਮੇਰੀ ਜਿਹੜੀ ਆ ਮੌਤ ਹੋਊਗੀ। ਆ ਸਾਨੂੰ ਪਤਾ ਆ ਕਿ ਆਵਾਜਾਈ ਦੇ ਵਿੱਚ ਵੀ ਲੋਕਾਂ ਨੂੰ ਪਰੇਸ਼ਾਨੀ ਆਉਂਦੀ ਆ, ਪਰ ਭਰਾਵੋ ਅਸੀਂ ਸਮੁੱਚੇ ਪੰਜਾਬ, ਸਮੁੱਚੇ ਭਾਰਤ ਦੇ ਹੱਕਾਂ ਵਾਸਤੇ ਸੜਕਾਂ ਦੇ ਉੱਤੇ ਬਹਿੰਦੇ ਆ। ਮੈਂ ਦੱਸ ਦੇਣਾ ਚਾਹੁੰਦਾ ਕਿ ਪਿਛਲੇ ਦਿਨੀ ਝੋਨਾ ਮੰਡੀਆਂ ਦੇ ਵਿੱਚ ਰੁਲਿਆ ਵਾ, ਉਹਦਾ ਅਸਰ ਇਕੱਲਾ ਕਿਸਾਨ ਦੇ ਉੱਤੇ ਨਹੀਂ ਗਿਆ, ਪੂਰੇ ਬਾਜ਼ਾਰ ਦੇ ਵਿੱਚ, ਪੂਰੀ ਮਾਰਕੀਟ ਦੇ ਵਿੱਚ ਗਿਆ ਵਾ। ਜੇ ਕਿਸਾਨ ਦੀ ਜੇਬ ਦੇ ਵਿੱਚ ਪੈਸਾ ਨਾ ਹੋਊਗਾ, ਉਹਦੀ ਫਸਲ ਨੂੰ ਉਹਦਾ ਬਣਦਾ ਮੁੱਲ ਨਾ ਮਿਲੂਗਾ, ਤੇ ਭਰਾਓ ਵਿਆਹਾਂ ਦੇ ਪ੍ਰੋਗਰਾਮ ਉਹ ਬਾਜ਼ਾਰ ਦੇ ਵਿੱਚ ਪੈਸਾ ਲੈ ਕੇ ਜਿਹੜਾ ਵਾ ਉਹ ਕਿਸ ਤਰੀਕੇ ਦੇ ਨਾਲ ਜਾਊਗਾ?
ਲੋਕ ਕਹਿੰਦੇ ਆ ਕਿਸਾਨ ਮਜ਼ਦੂਰ ਏਕਤਾ ਦਾ ਨਾਅਰਾ ਲਾਉਂਦੇ ਆ, ਸਾਡੇ ਬਾਰੇ ਮਜ਼ਦੂਰਾਂ ਬਾਰੇ ਕਿਸੇ ਨੇ ਕਦੀ ਨਹੀਂ ਸੋਚਿਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਜਿੱਥੇ ਬਾਰਾਂ ਮੰਗਾਂ ਨੇ ਉੱਥੇ ਨਰੇਗਾ ਮਜ਼ਦੂਰਾਂ ਵਾਸਤੇ ਵੀ ਜਿਹੜੀ ਆ ਉਹ ਇੱਕ ਮੰਗ ਆ, ਉਹ ਪਹਿਲ ਦੇ ਆਧਾਰ ਤੇ ਆ ਮੰਗ ਕਿ ਇਹਨਾਂ ਨੂੰ ਜਿਹੜੀ ਆ ਸੱਤ ਸੌ ਰੁਪਈਆ ਦਿਹਾੜੀ ਮਜ਼ਦੂਰ ਨੂੰ ਮਿਲਣੀ ਚਾਹੀਦੀ ਆ, ਔਰ ਤਿੰਨ ਸੌ ਪੈਂਹਠ ਦਿਨਾਂ ਦੇ ਵਿੱਚ ਦੋ ਸੌ ਸੱਤਰ ਦਿਨ ਜਿਹੜਾ ਵਾ ਇਹਨਾਂ ਨੂੰ ਕੰਮ ਜਿਹੜਾ ਵਾ ਮਜ਼ਦੂਰਾਂ ਨੂੰ ਮਿਲਣਾ ਚਾਹੀਦਾ ਵਾ। ਉਹ ਤੁਸੀਂ ਮੰਗ ਪੱਤਰ ਜਿਹੜਾ ਵਾ ਜਿਹੜੀਆਂ ਮੰਗਾਂ ਨੇ ਉਹਨਾਂ ਦੇ ਵਿੱਚ ਵੇਖ ਸਕਦੇ ਹੋ।
ਸਰ, ਡੱਲੇਵਾਲ ਸਾਹਿਬ ਨੂੰ ਅੱਜ ਕਾਫੀ ਦਿਨ ਹੋ ਗਏ ਆ ਮਰਨ ਵਰਤ ਤੇ ਬੈਠਿਆਂ ਨੂੰ, ਅਜੇ ਤੀਕਰ ਸਰਕਾਰ ਨੇ ਕੁਛ ਉਹਦਾ ਜਵਾਬ ਨਹੀਂ ਦਿੱਤਾ ਗਿਆ, ਇਹਦਾ ਕੀ ਕਾਰਨ ਹੈਗਾ?
ਵੇਖੋ ਜੀ, ਸਰਕਾਰ ਮੈਂ ਸਮਝਦਾ ਕਿ ਪੂਰੀ ਤਰ੍ਹਾਂ ਢੀਠ ਹੋ ਚੁੱਕੀ ਆ, ਭਾਵੇਂ ਉਹ ਮੋਦੀ ਸਰਕਾਰ ਆ ਤੇ ਭਾਵੇਂ ਇਸ ਵੇਲੇ ਮੌਜੂਦਾ ਭਗਵੰਤ ਮਾਨ ਸਰਕਾਰ ਆ। ਇਹ ਭਗਵੰਤ ਮਾਨ ਵੀ ਕਹਿਣ ਨੂੰ ਜ਼ਰੂਰ ਕਹਿੰਦਾ ਸੀ ਕਿ ਮੈਂ ਇੱਕ ਕਿਸਾਨ ਦਾ ਪੁੱਤ ਆ, ਮੇਰੀ ਸਰਕਾਰ ਦੇ ਵਿੱਚ ਇਹ ਧਰਨੇ ਨਹੀਂ ਲੱਗਣਗੇ, ਮੇਰੀ ਸਰਕਾਰ ਦੇ ਵਿੱਚ ਲੋਕ ਸੜਕਾਂ ਤੇ ਨਹੀਂ ਆਉਣਗੇ। ਪਰ ਇਕੱਲਾ ਕਿਸਾਨ ਨਹੀਂ, ਤੁਸੀਂ ਵੇਖ ਸਕਦੇ ਜੇ ਕਿ ਵੀ ਜਿਹੜੇ ਅਧਿਆਪਕ ਆ, ਟੀਚਰ ਵਰਗੇ ਆ, ਉਹ ਵੀ ਸੜਕਾਂ ਤੇ ਆਇਆ। ਉਹਨਾਂ ਵੀ ਸਾਡੀਆਂ ਧੀਆਂ ਭੈਣਾਂ ਦੀਆਂ ਚੁੰਨੀਆਂ ਰੋਲੀਆਂ ਗਈਆਂ ਨੇ, ਉਹਨਾਂ ਦੀਆਂ ਇੱਕ ਹਿਸਾਬ ਦੀਆਂ ਪੱਤਾਂ ਰੋਲੀਆਂ ਗਈਆਂ ਨੇ ਜਿਹੜੇ ਅਧਿਆਪਕ ਨੇ। ਕਿੱਥੇ ਆ ਉਹ ਨੌਕਰੀਆਂ? ਜੇ ਅੱਜ ਕਿਸੇ ਵੀ ਅਦਾਰੇ ਦੇ ਵਿੱਚ ਜਾਂਦੇ ਆ, ਬਿਜਲੀ ਬੋਰਡ ਆ ਤੇ ਭਾਵੇਂ ਪੁਲਿਸ ਪ੍ਰਸ਼ਾਸਨ ਆ, ਅੱਗੋਂ ਇਹੋ ਜਵਾਬ ਆਉਂਦਾ ਵਾ ਵੀ ਸਾਡੇ ਕੋਲ ਮੁਲਾਜ਼ਮ ਹੈ ਨਹੀਂ ਆ। ਤੇ ਭਾਈ ਜੇ ਤਰਤਾਲੀ ਹਜ਼ਾਰ ਲੋਕ ਭਰਤੀ ਕੀਤੇ ਆ ਤੇ ਉਹ ਕਿੱਥੇ ਨੇ?
ਸਰ, ਅੱਜ ਜਿਹੜਾ ਤੁਸੀਂ ਆ ਮਤਲਬ ਹੈਗਾ ਕੀਤਾ ਵਾ ਧਰਨਾ ਕੀਤਾ ਹੈਗਾ, ਅਗਰ ਸਰਕਾਰ ਇਹਦੇ ਤੇ ਕੋਈ ਅਸਰ ਨਹੀਂ ਕਰਦੀ ਤੇ ਅੱਗੇ ਦਾ ਪ੍ਰੋਗਰਾਮ ਕੀ ਹੋਏਗਾ?
ਵੇਖੋ ਜੀ, ਆਉਣ ਵਾਲੇ ਆ ਵੀ ਅੱਜ ਬਿਲਕੁਲ ਸ਼ਾਂਤਮਈ ਤਰੀਕੇ ਦੇ ਨਾਲ ਸਾਡਾ ਪ੍ਰੋਟੈਸਟ ਜਿਹੜਾ ਸੰਘਰਸ਼ ਆ ਚੱਲ ਰਿਹਾ ਵਾ। ਸ਼ਾਮ ਨੂੰ ਚਾਰ ਵਜੇ ਸੂਬਾ ਕਮੇਟੀ ਵੱਲੋਂ ਜੋ ਵੀ ਅਗਲੇ ਹੁਕਮ ਆਉਣਗੇ, ਜੋ ਵੀ ਨਿਰਦੇਸ਼ ਆਉਣਗੇ, ਅਸੀਂ ਅਗਲਾ ਸੰਘਰਸ਼ ਜਿਹੜਾ ਵਾ ਇਹ ਤੋਂ ਵੀ ਵੱਧ ਜਿਹੜਾ ਉਹ ਤਿੱਖਾ ਕਰਾਂਗੇ।
ਡੱਲੇਵਾਲ ਸਾਹਿਬ ਦੀ ਇਸ ਟਾਈਮ ਤੇ ਕੀ ਪੋਜੀਸ਼ਨ ਹੈਗੀ ਆ?
ਡੱਲੇਵਾਲ ਸਾਹਿਬ ਜਿਹੜੇ ਆ ਉਹ ਸਿਰਫ ਤੇ ਸਿਰਫ ਅੱਧਾ ਚਮਚਾ ਪਾਣੀ ਦਾ ਜਿਹੜਾ ਉਹ ਲੈ ਰਹੇ ਆ। ਡਾਕਟਰਾਂ ਦੀ ਟੀਮ ਜਿਹੜੀ ਹੈ ਇੰਗਲੈਂਡ ਤੋਂ ਆ, ਡਾਕਟਰ ਸਵੈਬਮਾਨ, ਉਹਨਾਂ ਦੀ ਟੀਮ ਆਈ ਆ। ਉਹਨਾਂ ਵੱਲੋਂ ਵੀ ਕਿਹਾ ਗਿਆ ਕਿ ਤੁਸੀਂ ਭਾਵੇਂ ਕੁਝ ਖਾਓ ਭਾਵੇਂ ਨਾ ਖਾਓ, ਕੋਈ ਨਾ ਕੋਈ ਟ੍ਰੀਟਮੈਂਟ ਜ਼ਰੂਰ ਲਓ। ਪਰ ਉਹਨਾਂ ਦਾ ਅਜੇ ਵੀ ਬੁਲੰਦ ਹੌਸਲਾ ਵਾ ਕਿ ਮੇਰੀ ਮੌਤ ਜਿਹੜੀ ਆ ਉਹ ਇਸੇ ਤਰ੍ਹਾਂ ਹੀ ਸੰਘਰਸ਼ ਕਰਦਿਆਂ ਲੜਦਿਆਂ ਹੋਊਗੀ। ਮੈਂ ਇੱਕ ਵੀ ਅੰਨ ਦਾ ਦਾਣਾ ਜਿਹੜਾ ਵਾ ਉਹ ਮੂੰਹ ਦੇ ਵਿੱਚ ਨਹੀਂ ਪਾਉਣਾ।
ਬਹੁਤ ਕੋਸ਼ਿਸ਼ਾਂ ਕੀਤੀਆਂ ਗਈਆਂ ਪੁਲਿਸ ਪ੍ਰਸ਼ਾਸਨ ਵੱਲੋਂ, ਸਰਕਾਰਾਂ ਵੱਲੋਂ, ਪਰ ਉਹਨਾਂ ਦਾ ਸਿਰਫ ਤੇ ਸਿਰਫ ਇੱਕ ਸੁਪਨਾ ਵਾ ਵੀ ਮੈਂ ਆਪਣਾ ਸੰਘਰਸ਼ ਜਿੱਤਣਾ ਵਾ, ਪੰਜਾਬ ਦੇ ਹੱਕ ਜਿਹੜੇ ਆ ਉਹ ਵਾਪਸ ਲੈ ਕੇ ਪੰਜਾਬ ਦੇ ਪਿੰਡਾਂ ਨੂੰ ਵਾਪਸ ਆਉਣਾ।
ਸਰ, ਅੱਜ ਦਾ ਜਿਹੜਾ ਸੰਘਰਸ਼ ਹੈ ਇਹਦੇ ਬਾਰੇ ਦੱਸੋ, ਕਿਸ ਕਾਰਨ ਅੱਜ ਸੰਘਰਸ਼ ਕੀਤਾ ਗਿਆ?
ਵੇਖੋ ਜੀ, ਜਿਹੜੀਆਂ ਸੈਂਟਰ ਗੌਰਮੈਂਟ ਨੇ ਪਹਿਲਾਂ ਜਿਹੜਾ ਦਿੱਲੀ ਦੇ ਵਿੱਚ ਅੰਦੋਲਨ ਚੱਲਿਆ ਵਾ, ਉਸ ਟਾਈਮ ਤੇ ਜਿਹੜੀਆਂ ਮੰਗਾਂ ਉਹਨਾਂ ਨੇ ਮੰਨੀਆਂ ਸੀ, ਲਿਖਤੀ ਦੇ ਦਿੱਤਾ ਸੀ ਇੱਥੋਂ ਤੱਕ। ਬਾਅਦ ਦੇ ਵਿੱਚ ਉਹ ਜਿਹੜੀਆਂ ਸਰਕਾਰਾਂ ਉਹ ਮੁੱਕਰ ਗਈਆਂ ਵਾ, ਇਹ ਕਰਕੇ ਸਾਨੂੰ ਦੁਬਾਰਾ ਜਿਹੜਾ ਰੋਡਾਂ ਤੇ ਆਉਣਾ ਪਿਆ। ਔਰ ਦਸ ਮਹੀਨੇ ਲਗਾਤਾਰ ਦਸ ਗਿਆਰਾਂ ਮਹੀਨੇ ਤੋਂ ਰੋਡਾਂ ਤੇ ਜਿਹੜੇ ਕਿਸਾਨ ਉਹ ਬੈਠੇ ਨੇ, ਕੋਈ ਜਿਹੜੀ ਸਰਕਾਰ ਆ ਉਹ ਕਿਸਾਨਾਂ ਦੀ ਸਾਰ ਨਹੀਂ ਲੈ ਰਹੀ। ਔਰ ਵੱਡੀ ਜਿਹੜੀ ਗੱਲ ਆ, ਜਗਜੀਤ ਸਿੰਘ ਡੱਲੇਵਾਲ ਸਾਹਿਬ ਅੱਜ ਪੈਂਤੀ ਦਿਨਾਂ ਤੋਂ ਕੋਈ ਅੰਨ ਦਾ ਜਿਹੜਾ ਦਾਣਾ ਉਹਨਾਂ ਨੇ ਨਹੀਂ ਖਾਧਾ। ਇਹ ਕਰਕੇ ਉਹਨਾਂ ਨੇ ਵੱਡਾ ਜਿਹੜਾ ਐਲਾਨ ਅੱਜ ਪੰਜਾਬ ਬੰਦ ਦਾ ਕੀਤਾ ਸੀ। ਔਰ ਮੈਂ ਬਹੁਤ ਹੀ ਧੰਨਵਾਦ ਆ ਆਪਣੇ ਪੰਜਾਬ ਵਾਸੀਆਂ ਦਾ, ਜਿਹੜਾ ਇਹਨਾਂ ਨੇ ਪੂਰਾ ਸੌ ਪਰਸੈਂਟ ਜਿਹੜਾ ਕਹਿ ਸਕਦੇ ਵੀ ਇਹਨਾਂ ਨੇ ਸਾਨੂੰ ਅੱਜ ਸਾਥ ਦਿੱਤਾ ਵਾ। ਪੂਰੇ ਬਾਜ਼ਾਰ ਬੰਦ ਆ, ਪੂਰੇ ਰੋਡ ਬੰਦ ਆ। ਹਾਂ, ਜਿਹੜੀਆਂ ਐਮਰਜੈਂਸੀ ਸੇਵਾਵਾਂ ਵਾ, ਜਿਨ੍ਹਾਂ ਨੂੰ ਜ਼ਿਆਦਾ ਮਜਬੂਰੀ ਆ, ਉਹ ਇੱਥੋਂ ਹੀ ਵੇਖਣ ਦਾ ਵੀ ਲੰਘਣ ਦਾ। ਹੋਰ ਤਕਰੀਬਨ ਤਕਰੀਬਨ ਸੌ ਪਰਸੈਂਟ ਜਿਹੜਾ ਬੰਦ ਕਹਿ ਸਕਦੇ।
ਕਿਹੜੇ ਕਿਹੜੇ ਚੀਜ਼ ਨੂੰ ਛੂਟ ਦਿੱਤੀ ਗਈ ਗੱਡੀਆਂ ਨੂੰ?
ਐਂਬੂਲੈਂਸ ਕਹਿ ਸਕਦੇ ਆ, ਜਾਂ ਕਿਸੇ ਨੇ ਏਅਰਪੋਰਟ ਤੇ ਜਾਣਾ ਵਾ, ਜਾਂ ਕਿਸੇ ਨੂੰ ਕੋਈ ਐਕਸੀਡੈਂਟ ਕੇਸ ਆ, ਜਾਂ ਕੋਈ ਡਾਕਟਰ ਦੀ ਕੋਈ ਦਵਾਈ ਲੈਣ ਜਾਣਾ ਵਾ, ਇਹੋ ਜਿਹੀਆਂ ਜਿਹੜੀਆਂ ਇਹਨਾਂ ਨੂੰ ਛੂਟ ਦਿੱਤੀ ਗਈ ਆ। ਬਾਕੀ ਤਕਰੀਬਨ ਤਕਰੀਬਨ ਸਾਰਾ ਬੰਦ ਹੀ ਕਹਿ ਸਕਦੇ ਹਾਂ।
ਅਗਲੀ ਰਣਨੀਤੀ ਕੀ ਹੈ ਜੀ ਤੁਹਾਡੀ?
ਅਗਲੀ ਰਣਨੀਤੀ ਵੇਖੋ ਜੀ, ਜੋ ਸਾਨੂੰ ਹੁਕਮ ਆਉਣਗੇ, ਜੋ ਸੂਬਾ ਕਮੇਟੀ ਸਾਡੀ ਐਲਾਨ ਕਰੂਗੀ, ਇਹ ਇਹ ਅਸੀਂ ਬਸ ਐਲਾਨ ਦੀ ਵੇਟ ਕਰਦੇ ਹਾਂ। ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਪੱਕੀਆਂ ਜਿਹੜੀਆਂ ਰੇਲਾਂ ਉਹ ਬੰਦ ਹੋ ਜਾਣ, ਪੱਕੇ ਟੂਲ ਪਲਾਜ਼ੇ ਬੰਦ ਹੋ ਜਾਣ। ਜਿੱਦਾਂ ਜਿੱਦਾਂ ਸਾਨੂੰ ਉੱਤੋਂ ਆਰਡਰ ਆਉਣਗੇ, ਅਸੀਂ ਠੋਕ ਵਜਾ ਕੇ ਥੱਲੇ ਲਾਗੂ ਕਰਾਂਗੇ।